ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਵਲੌਗ ਲੱਗੀ ਬਣਾਉਣ ਆਪਣੀ ਸਿਸਟਰ ਦੇ ਘਰ ਜਾ ਕੇ, ਤੇ ਮੈਂ ਸਰਪ੍ਰਾਈਜ਼ ਦੇਣਾ ਉਹਨਾਂ ਨੂੰ ਕਿ ਮੈਂ ਆਈ ਆ। ਪਤਾ ਨਹੀਂ ਕਿੱਥੇ ਹੈਗੇ ਆ। ਮੀਨੂ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਲੈ, ਪਤਾ ਨਹੀਂ ਲੱਗਾ ਕਦੋਂ ਆਈ।
ਠੀਕ ਆ।
ਹੋਰ ਕਿੱਦਾਂ?
ਕੀ ਕਰਦੇ ਆ?
ਬਸ ਆਲੂ ਦੇ ਪਰੌਂਠੇ।
ਕਿੱਦਾਂ ਚਾ? ਠੀਕ ਆ? ਹਾਂ, ਵਧੀਆ, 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 ਬਹੁਤ ਵਧੀਆ। ਮੈਂ ਕਿਹਾ ਅਚਾਨਕ ਹੀ ਜਾ ਕੇ ਵਲੌਗ ਲਗਾ ਕੇ ਜਾਣਾ। ਵਾਓ, ਆਲੂ ਦੇ ਪਰੌਂਠੇ ਮੇਰੇ ਫੇਵਰੇਟ, ਕਿੰਨੇ ਸੋਹਣੇ।
Sunday special.
ਬਹੁਤ ਵਧੀਆ। ਗੁਰਲੀਨ ਕਿੱਥੇ ਆ? ਉਹ ਗੁਰਲੀਨ।
Hello guys. Hello. Hello.
Hello. ਅੱਛਾ, ਇੱਧਰ ਚੱਲਦਾ ਪਿਆ ਕੰਮ। Very good. Hello Rohit. ਕਿੱਦਾਂ, ਠੀਕ ਆ ਤੁਸੀਂ?
ਬਸ ਠੀਕ ਹੈ, ਠੀਕ ਹੈ ਜੀ।
ਹਾਂਜੀ, ਮੈਂ ਕਿਹਾ ਮੈਂ ਵਲੌਗ ਬਣਾ ਕੇ ਐਂਟਰੀ ਕਰਾਂ ਅੰਦਰ ਨੂੰ।
ਨਹੀਂ, ਵਧੀਆ ਗੱਲ ਆ, ਚਾਹੀਦੇ ਆ।
ਹਾਂਜੀ, ਹਾਂਜੀ। ਤੁਸੀਂ ਕਰੋ ਖਾਣਾ ਇੰਜੋਏ।
ਆਇਓ।
ਹਾਂਜੀ, ਬਸ ਆ ਗਈ ਮੈਂ ਵੀ। ਬਹੁਤ ਵਧੀਆ, ਸਾਰੀ ਸੈਟਿੰਗ ਬਹੁਤ ਸੋਹਣੀ ਹੋ ਰਹੀ ਮੀਨੂ।
ਪਾਲਕ ਲਿਆਂਦੀ ਘਰੋਂ ਤੋੜ ਕੇ, ਮੈਂ ਕਿਹਾ ਚੱਲ ਪਾਲਕ ਦੇ ਪਕੌੜੇ ਬਣਾਉਣੇ ਥੋੜ੍ਹੇ ਜਿਹੇ।
ਅੱਛਾ।
ਉੱਪਰੋਂ ਲਿਆਂਦੀ ਤਾਜ਼ੀ ਤੋੜ ਕੇ।
ਅੱਛਾ, ਅੱਛਾ।
ਵਿੱਚ ਆਲੂ ਪਿਆਜ਼ ਪਾ ਕੇ ਬਹੁਤ ਵਧੀਆ ਬਣਨੇ ਆ, ਖਾ ਕੇ ਦੇਖਿਓ।
ਠੀਕ ਆ। ਬਹੁਤ ਅੱਛਾ, ਲੈ ਆ ਲਗਾ ਵੀ ਲਈ।
ਹਾਂ, ਹੋਰ ਹੋ ਗਈ ਸੈੱਟ।
ਬਹੁਤ ਵਧੀਆ।
ਹਾਂ, ਬਾਕੀ ਥੋੜ੍ਹੀ ਫਿਕਸਿੰਗ ਕਰਨੀ ਆ, ਉਹ ਬੋਰਡ ਲਗਾ ਦੇਣਾ ਉੱਪਰ।
ਅੱਛਾ, ਅੱਛਾ।
ਤੇ ਬੰਦ ਕਰ ਦੇਣਾ ਉਹਨੂੰ।
ਹਾਂ, ਸੋਹਣੀ ਆ ਨਾ, ਬਹੁਤ ਵਧੀਆ ਆ।
ਸਹੀ ਹੈ।
ਹਾਂਜੀ।
ਔਨ ਕਰਨੀ?
ਸੋਹਣੀ ਲੱਗੀ ਮੈਨੂੰ। ਹਾਂਜੀ, ਕਰੋ ਤਾਂ ਮਾੜਾ ਜਿਹਾ, ਹੁਣ ਦੇਖੋ ਤਾਂ।
ਉੱਪਰੋਂ ਅੱਗੇ ਟੌਪ ਤੋਂ ਨਾ ਫਿਕਸ ਕਰਨੀ ਆ।
ਅੱਛਾ।
ਤੇ ਉਹਦੇ ਕਰਕੇ ਥੋੜ੍ਹਾ ਉਹ ਹੈਗਾ ਆ।
ਹਾਂ, ਹਨਾ, ਇਹ ਹੋ ਗਈ। ਹਾਂਜੀ, ਬਹੁਤ ਵਧੀਆ ਆ ਨਾ। ਸਪੀਡ ਆ ਸੈਕਿੰਡ ਤੇ ਆ। Okay, okay, okay. ਉਹ ਨਹੀਂ, ਫਿਰ ਬੰਦ ਹੀ ਕਰੋ, ਬੰਦ ਹੀ ਕਰੋ ਮੀਨੂ, ਬੰਦ ਕਰ ਦੋ। ਹੋ ਗਈ, ਹੋ ਗਈ। ਉਹ ਤਾਂ ਪਤਾ ਹੀ ਨਹੀਂ ਸੀ ਉਹ ਹਿੱਲਦਾ ਪਿਆ ਆ। ਉਹ ਕਹਿੰਦਾ ਹੂੰ, ਮੈਂ ਫੇਰ ਹੋਣਾ।
ਉਹ ਅੱਜ ਲੱਗਦਾ ਸੈੱਟ ਕਰਨਾ ਨਾ।
ਹਾਂਜੀ, ਬਹੁਤ ਵਧੀਆ ਆ। ਕਿੱਥੇ ਆ ਤੁਹਾਡੇ ਆਲੂ ਦੇ ਪਰੌਂਠੇ? ਤੁਸੀਂ ਤਾਂ ਏਦਾਂ ਬਣਾਏ ਜਿੱਦਾਂ ਚੰਦਰਮਾ ਨਹੀਂ ਹੁੰਦਾ, ਚੰਦਰਮਾ। ਬਿਲਕੁਲ ਗੋਲ। ਸੋਹਣੇ ਆ, ਕ੍ਰਿਸਪੀ ਕ੍ਰਿਸਪੀ।
ਚਾਹ ਵਿੱਚ ਗੁੜ ਪਾ ਲਿਓ, ਫਿੱਕੀ ਚਾਹ ਨਹੀਂ ਬਣਾਉਣੀ ਹੈਗੀ, ਸਬਸਕ੍ਰਾਈਬਰ ਨੇ ਕਹਿਣਾ ਫਿੱਕੀ ਚਾਹ ਪੀਂਦੇ ਆ।
ਲੈ, ਬੜਾ ਇਹ ਤਾਂ ਬਹੁਤ।
ਚਾਹ ਬਹੁਤ ਸੋਹਣੀ ਕੜੀ ਹੋਆ। ਬਹੁਤ ਵਧੀਆ, ਮੈਨੂੰ ਬੜੀ ਖੁਸ਼ੀ ਹੋਈ। ਗੁੱਡ।
ਇਹ ਜਿਹੜੇ ਵੀਡੀਓ ਬਣਾਉਂਦੇ ਪਏ ਨਾ, ਉਹ ਲੈ ਕੇ ਆਏ ਆ।
ਹਾਂਜੀ, ਉੱਥੇ ਕਹਿੰਦੇ ਕਿ ਆਰਗੈਨਿਕ ਗੁੜ ਆ।
ਗੁੜ ਉਹ ਲੈ ਕੇ ਆਏ ਆ, ਬਹੁਤ ਵਧੀਆ ਗੁੜ ਆ, ਬਹੁਤ ਹੀ ਜ਼ਿਆਦਾ ਵਧੀਆ।
ਹਾਂਜੀ।
ਆਰਗੈਨਿਕ।
ਇੰਨਾ ਕਿ ਇਹਦੇ ਨਾਲ ਚਾਹ ਨਹੀਂ ਫੁੱਟਦੀ ਹੈਗੀ।
ਹਾਂ।
ਤੇ ਜਿੰਨਾ ਮਰਜ਼ੀ ਦੁੱਧ ਪਾ ਕੇ ਉਬਾਲੀ ਜਾਓ।
ਹਾਂਜੀ, ਬਹੁਤ ਟੇਸਟੀ ਆ, ਆਪਾਂ ਇਹੀ ਹੁਣ।
ਹਾਂਜੀ, ਹੋਰ ਸੁਣਾਓ ਤੁਸੀਂ ਕਿੱਦਾਂ, ਠੀਕ ਠਾਕ ਆ?
ਬਹੁਤ ਵਧੀਆ, ਮਜ਼ੇ ਚ।
ਕੰਮ ਕਾਰ ਕਿੱਦਾਂ? ਅੱਜ ਵੀ ਛੁੱਟੀ, Sunday enjoy.
Sunday enjoy, full paratha day, cheat meal.
ਹਾਂਜੀ। ਜੋ ਤੁਹਾਡੀ ਡਰੈਸ ਬਹੁਤ ਸੋਹਣੀ ਆ।
Thank you.
ਦੇਖੋ ਤੁਸੀਂ, ਮੈਂ ਦਿਖਾਵਾਂ ਪੂਰੀ ਡਰੈਸ?
ਮੇਰਾ ਮੋਟਾਪਾ ਵੀ ਦਿਖ ਜਾਣਾ ਆ।
ਨਹੀਂ, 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 ਇਹਦੇ ਵਿੱਚ ਨਾ, ਇਹ ਨਾ ਮੋਬਾਈਲ ਦੇ ਵਿੱਚ ਜ਼ਿਆਦਾ ਹੀ ਹੈ ਨਾ, ਹੋ ਜਾਂਦਾ ਥੋੜਾ ਮੋਟਾਪਾ ਆਉਂਦਾ ਕੈਮਰੇ ਦੇ ਵਿੱਚ, ਹੈ ਨਾ?
ਕੈਮਰਾ 'ਚ ਹੁੰਦਾ।
ਉਹਦਾ ਅਸੀਂ ਸਲਿਮ ਟ੍ਰਿਮ ਆ।
ਆਪਾਂ ਨਹੀਂ ਕਿਉਂ ਨਹੀਂ।
ਅੱਛਾ।
ਸੁੱਤਾ ਸੁਸਤੀ ਆ। ਸੁੱਤਾ ਉੱਠਾ ਨਾ, ਸੁਸਤੀ 'ਚ ਬੈਠਾ ਹੋਇਆ।
ਅੱਛਾ, ਅੱਛਾ, ਹਾਂ, ਜਿਮ ਗਏ ਹੋਣੇ ਨਾ ਫਿਰ ਉਹ ਤੋਂ ਬਾਅਦ?
ਅੱਜ ਛੁੱਟੀ, ਐਤਵਾਰ।
ਅੱਛਾ, ਸੰਡੇ ਆ। ਠੀਕ ਆ।
ਕਹਿਣਾ ਤੇਲ ਲਾ ਦੇ, ਧੁੱਪੇ ਲੰਮੇ ਪੈ ਜਾਣਾ।
ਹਾਂਜੀ, ਹਾਂਜੀ, ਬਿਲਕੁਲ। ਠੰਡੀ ਹਵਾ ਚੱਲਦੀ ਆ, ਉੱਥੇ ਵੀ ਡੈਡੀ ਹੁਣੀ ਬੈਠੇ ਹੋਏ ਸੀ, ਠੰਡੀ ਹਵਾ।
ਹਵਾ ਠੰਡੀ ਆ?
ਹਾਂਜੀ। ਹਾਂਜੀ, ਮੀਨੂ।
ਹਾਂ, ਪਤਾ ਕੀ, ਉਹ ਨਾ ਲੱਕੜੀ ਦਾ ਕੰਮ ਚੱਲਦਾ ਪਿਆ ਉੱਪਰੋਂ। ਅੱਛਾ। ਬਹੁਤ ਸੋਹਣੀ ਸਾਰੀ ਸੈਟਿੰਗ, ਸਾਰੇ ਦਰਵਾਜ਼ੇ ਬਹੁਤ ਵਧੀਆ, ਸਰਮਾਈਕਾ ਵਗੈਰਾ ਸਾਰਾ ਬਹੁਤ ਸੋਹਣਾ ਫਿੱਟ ਕੀਤਾ ਮਾਈਕਾ।
ਹਾਂਜੀ।
ਤੇ ਇੱਥੋਂ ਹੁਸ਼ਿਆਰਪੁਰ ਤੋਂ ਹੀ ਹੈਗੇ ਆ, ਬਹੁਤ ਵਧੀਆ ਕੰਮ ਕਰਦੇ ਨੇ, ਬੜੀ ਇਮਾਨਦਾਰੀ ਨਾਲ ਨਾ ਸਾਰੀ ਐਨ ਸਾਫ਼ ਸਫਾਈ।
ਸੋਹਣਾ ਲੱਗਦਾ ਮੈਨੂੰ। ਆਹ ਦੇਖੋ, ਆਹ ਕਿੰਨਾ ਵਧੀਆ ਨਾ।
ਹਾਂਜੀ।
ਚਮਕ ਜਿਹੀ ਵਿੱਚ ਸ਼ਾਈਨ, ਕੈਮਰੇ ਵਿੱਚ ਤਾਂ ਇੰਨੀ ਨਹੀਂ ਆਉਂਦੀ, ਪਰ ਸ਼ਾਈਨ ਬਹੁਤ ਆ।
ਸ਼ਾਈਨ ਬਹੁਤ ਆ। ਇਹ ਪੂਜਾ ਰੂਮ ਦੇ ਨਾ ਥੱਲੇ ਵਾਲੇ ਪਾਸੇ ਜਿੱਦਾਂ ਇਹ ਦੋ ਖਾਨੇ ਬਣਾ ਲਏ, ਦੋ ਪੱਲੇ ਏਦਾਂ ਖੁੱਲ੍ਹਦੇ ਲਾ ਲਏ ਆ। ਇਹਦੇ ਵਿੱਚ ਏਦਾਂ ਦੋ ਦਰਾਜ ਆ ਜਾਣੇ ਤੇ ਬਹੁਤ ਵਧੀਆ ਸੈਟਿੰਗ ਹੋ ਜਾਣੀ ਆ। ਸਾਨੂੰ ਆਰਾਮ ਨਾਲ ਇੱਥੇ ਸਿਟਿੰਗ ਕਰਨ ਨੂੰ ਵੀ ਸਾਰਾ ਸਾਰਾ ਸਹੀ ਨਾਲ ਸਾਰਾ ਸਮਾਨ ਸੈੱਟ ਹੋ ਜਾਣਾ ਇਹਦੇ ਵਿੱਚ।
ਬਹੁਤ ਵਧੀਆ ਆ। ਹਾਂਜੀ। ਇੱਥੇ ਤਾਂ ਖੜੇ ਹੋ ਕੇ ਵਾਈਬ੍ਰੇਸ਼ਨ ਵੀ ਬੜੀ ਅਲੱਗ ਆ ਰਹੀ ਆ, ਹਾਂਜੀ, ਹਨਾ, ਵੇਵਸ ਬਹੁਤ ਵਧੀਆ ਆ ਰਹੀਆਂ ਆ।
ਬਹੁਤ ਵਧੀਆ ਕੰਮ ਕੱਢ ਰਹੇ ਆ। ਜੇ ਕੋਈ ਪੁੱਛੂਗੇ ਨਾ ਕਮੈਂਟ ਵਿੱਚ ਤਾਂ ਫਿਰ ਦੱਸ ਦੇ, ਉਹਨਾਂ ਨੂੰ ਨੰਬਰ ਦੇ ਦਿਆਂਗੇ, ਉਹਨਾਂ ਨੂੰ ਕੋਈ ਵੀ ਕੰਮ ਕਰਾਉਣਾ ਹੋਊਗਾ ਨਾ।
ਹਾਂਜੀ, ਹਾਂਜੀ।
ਬਹੁਤ ਸਹੀ ਆ।
ਠੀਕ ਆ, ਨਹੀਂ, ਬਹੁਤ ਵਧੀਆ ਸੈਟਿੰਗ ਕਰਵਾਈ ਤੁਸੀਂ, ਹੈ ਨਾ? ਹੁਣ ਵੀ ਕੰਮ ਸੋਹਣਾ ਚੱਲਦਾ ਪਿਆ ਆ ਨਾ। ਚਲੋ, ਇਹ ਆ ਇਮਾਨਦਾਰੀ ਨਾਲ ਅਗਲੇ ਨੂੰ ਹੁੰਦਾ ਆ ਕਿ ਅਸੀਂ ਪੈਸੇ ਵੀ ਚਾਰ ਖਰਚਣੇ ਆ ਤੇ ਸਾਡਾ ਕੰਮ ਵੀ ਸਹੀ ਢੰਗ ਨਾਲ ਨਾ ਹੋਵੇ ਤਾਂ ਫਿਰ ਔਖਾ ਹੋ ਜਾਂਦਾ ਨਾ। ਚਲੋ, ਕੰਮ ਬਹੁਤ ਵਧੀਆ ਹੋ ਰਿਹਾ ਆ। ਹਾਂਜੀ ਭਾਈ, ਤੁਸੀਂ ਲੋਕਲ ਹੀ ਆ ਹੁਸ਼ਿਆਰਪੁਰ ਦੇ ਮੇਨ? ਅੱਛਾ, ਅੱਛਾ, ਠੀਕ ਆ। ਹਾਂਜੀ, ਤੁਹਾਡਾ ਕੰਮ ਬਹੁਤ ਸੋਹਣਾ, ਬਹੁਤ ਵਧੀਆ। ਨਾਮ ਕੀ ਤੁਹਾਡਾ, ਸ਼ੁਭ ਨਾਮ?
ਮੇਰਾ ਗੁਰਦਿਆਲ ਜੀ।
ਗੁਰਦਿਆਲ ਜੀ। ਹਾਂਜੀ। ਠੀਕ ਆ। ਹਾਂਜੀ, ਆਪਣੀ ਦੁਕਾਨ ਪਾਈ ਹੈ ਤੁਸੀਂ ਜਾਂ?
ਹਾਂਜੀ, ਦੁਕਾਨ ਹੈ ਜਹਾਨ ਖੇਲਾਂ 'ਚ।
ਅੱਛਾ ਜੀ, ਜਹਾਨ ਖੇਲਾਂ ਵਿੱਚ ਹੈ ਨਾ। ਬਹੁਤ ਵਧੀਆ ਕੰਮ ਆ ਤੁਹਾਡਾ, ਕਿਉਂਕਿ ਰਸੋਈ ਦੇ ਵਿੱਚ ਬਹੁਤ ਵਧੀਆ ਫਿਟਿੰਗ ਕੀਤੀ ਆ ਸਾਰੀਆਂ, ਜਿੱਦਾਂ ਇੱਕੋ ਜਿਹਾ ਹੀ ਆ ਸਾਰਾ, ਇੱਦਾਂ ਨਹੀਂ ਕਹਿ ਸਕਦੇ ਸਾਨੂੰ ਕਿਤੇ ਨੁਕਸ ਦਿਸਿਆ ਹੀ ਨਹੀਂ, ਜਿੱਦਾਂ ਦੇਖਦੀ ਨਾ ਮੈਂ ਵੀ ਆਣ ਕੇ। ਤੇ ਹਾਂਜੀ, ਸਿਸਟਰ ਹੁਣੀ ਜਦੋਂ ਦੱਸਿਆ ਕਿ ਬਹੁਤ ਇਮਾਨਦਾਰ ਹੈਗੇ, ਬਹੁਤ ਵਧੀਆ ਕੰਮ ਕਰਦੇ ਪਏ ਆ।
ਹਾਂਜੀ, ਹਾਂਜੀ।
ਤੇ ਉਹ ਤਾਂ ਕਹਿੰਦੇ ਸੀ, ਇਹ ਕਹਿੰਦੇ ਮੈਨੂੰ ਲੱਗਦਾ ਮੈਨੂੰ ਹੋਰ ਕੰਮ ਵਧਾਉਣਾ ਪੈਣਾ, ਕਿਉਂਕਿ ਮੈਂ ਚਾਹੁੰਦੀ ਨਹੀਂ ਮੇਰਾ ਕੰਮ ਹੁਣ ਅਨਕੰਪਲੀਟ ਹੋਵੇ।
ਕੰਮ ਸਾਰਾ ਹੋਣਾ ਚਾਹੀਦਾ ਆ ਤੇ ਕਿਉਂਕਿ ਫਿਰ ਤੁਸੀਂ ਕਿਸੇ ਹੋਰ ਕੰਮ 'ਚ ਲੱਗ ਜਾਣਾ, ਫਿਰ ਔਖਾ ਹੋ ਜਾਂਦਾ ਨਾ। ਹਾਂਜੀ ਹਾਂਜੀ, ਬਹੁਤ ਵਧੀਆ। ਚਾਹ ਤਾਂ ਮੇਰੇ ਹਰ ਵਲੌਗ 'ਚ ਹੁੰਦੀ ਲਗਭਗ। ਜਾਂ ਕਹਿੰਦੇ ਹੁੰਦੇ ਚਾਹ ਪੀਣੀ ਆ ਜਾਂ ਚਾਹ ਬਣਾਓ। ਹਾਂਜੀ।
ਇਹ ਜਿਹੜੇ ਕੱਪ ਆ ਨਾ, ਹਾਂਜੀ, ਇਹ 10 ਸਾਲ ਪਹਿਲਾਂ, ਅੱਛਾ, ਹਜ਼ੂਰ ਸਾਹਿਬ ਤੋਂ ਆਏ।
ਅੱਛਾ, ਹਾਂ, ਇਹ ਤਾਂ ਇਦਾਂ ਲੱਗਦੇ ਕਿ ਹੁਣੇ ਹੀ ਖਰੀਦੇ ਆ।
ਹਾਂਜੀ, ਉਹ ਕੱਲ੍ਹ ਵਾਲੇ ਵਲੌਗ ਵਿੱਚ ਜਿਹੜੇ ਸਿਸਟਰ ਸੀ ਨਾ, ਉਹਨਾਂ ਨੇ ਗਿਫਟ ਕੀਤੇ।
ਅੱਛਾ, ਅੱਛਾ।
ਆਹ ਵਾਲੇ, ਆਹ ਵਾਲਾ ਨਹੀਂ। ਅੱਛਾ।
ਹੋਰ ਵੀ ਆ, ਹੋਰ ਵੀ ਹੈਗੇ ਆ।
ਬਹੁਤ ਸੋਹਣੇ ਕਲਰਫੁਲ ਕੱਪ। ਹਾਂਜੀ। ਅੱਛਾ, ਇੱਧਰ ਕੀ ਹੋ ਰਿਹਾ ਆ?
ਇੱਧਰ ਫਟਾਫਟ ਪਕੌੜਿਆਂ ਦੀ ਤਿਆਰੀ।
ਵਾਹ, ਧਿਆਨ ਨਾਲ, ਧਿਆਨ ਨਾਲ।
ਮਸ਼ੀਨ ਚੱਲ ਪਈ ਆ।
ਕੈਮਰਾ ਦੇਖ ਕੇ ਮਸ਼ੀਨ ਤੇਜ਼।
ਚੌਪਰ ਨਾਲੋਂ ਵਧੀਆ ਹੁੰਦੀ ਆ।
ਬਈ ਸਾਡੇ ਡਾਇਲੌਗ ਸੁਣ ਕੇ ਨਾ, ਜੇ ਤੁਹਾਨੂੰ ਵਧੀਆ ਲੱਗੂਗਾ ਨਾ, ਫਿਰ ਅੱਗੇ ਤੁਹਾਨੂੰ ਸੀਕਰੇਟ ਦੱਸਾਂਗੇ, ਉੱਥੇ ਵੀ ਜਾ ਕੇ ਤੁਸੀਂ।
ਮੈਨੂੰ ਆਹ ਜਿਹੜੀ ਆ ਪੱਟੀ ਲਗਾਈ ਨਾ, ਕਿੰਨੀ ਸੋਹਣੀ ਲੱਗਦੀ ਹੈ ਵਿੱਚ ਨਾ, ਇਹ ਅਲੱਗ ਹੀ ਹੈ ਨਾ ਡਿਜ਼ਾਈਨ, ਬੜਾ ਪਿਆਰਾ ਲੱਗਦਾ ਪਿਆ। ਮੈਨੂੰ ਤਾਂ ਬਹੁਤ ਸੋਹਣਾ ਲੱਗਾ ਸਾਰਾ।
ਆਹ ਇੱਕ ਹੋਰ ਚੀਜ਼ ਇਹਨਾਂ ਨੇ ਕਰਾਈ।
ਹਾਂਜੀ। ਵਾਓ, ਹਾਂ, ਇਹ ਬਹੁਤ ਪਿਆਰੀ ਆ, ਕਿਉਂਕਿ ਇਹ ਫੋਰਨ 'ਚ ਜ਼ਿਆਦਾ ਹੁੰਦੀਆਂ ਹਨਾ, ਇੰਡੀਆ 'ਚ ਤਾਂ ਮੈਂ ਵੀ ਘੱਟ ਦੇਖੀਆਂ ਇਹ ਨਾ। ਲੇਟੈਸਟ ਆ ਹੁਣ, ਬਹੁਤ ਵਧੀਆ ਆ, ਬਹੁਤ ਸੋਹਣੀ ਲੱਗਦੀ ਪਈ ਆ।
ਹਾਂਜੀ।
ਹਾਂਜੀ।
ਇਹ ਜਿਹੜੇ ਕੰਮ ਕਰਕੇ ਆਏ ਨਾ, ਫੋਰਨ 'ਚ ਵੀ ਇਹਨਾਂ ਨੇ ਕੰਮ ਕੀਤਾ ਹੈ, ਦੇਖੋ ਵਧੀਆ ਸੈਟਿੰਗ।
ਅੱਛਾ, ਅੱਛਾ।
ਬਹੁਤ ਵਧੀਆ ਸੈਟਿੰਗ ਪਈ ਹੈ।
ਹਾਂਜੀ।
ਹਾਂਜੀ।
ਬਹੁਤ ਵਧੀਆ ਆ।
ਹੋਰ?
ਬਹੁਤ ਸੋਹਣਾ ਕੰਮ, ਬਹੁਤ ਸੋਹਣਾ। ਮੈਂ ਤਾਂ ਖੁਦ ਕਹਿ ਕੇ ਹਟੀ ਆਂ, ਮੈਂ ਕਿਹਾ ਤੁਹਾਡਾ ਕੰਮ ਹੀ ਬਹੁਤ ਵਧੀਆ ਦਿਖਦਾ ਪਿਆ ਆ ਕੰਮ। ਹਾਂਜੀ। ਆਹ ਵੀ ਹੁਣ ਕੀਤੀ ਹੈ ਨਾ?
ਹਾਂ, ਇਹ ਵੀ ਦੇਖੋ ਬੜੀ ਵਧੀਆ ਲੱਗੀ ਆ।
ਬਹੁਤ ਵਧੀਆ, ਬਹੁਤ ਸੋਹਣੀ ਲੱਗਦੀ ਪਈ ਆ।
ਹਾਂਜੀ।
ਮੈਨੂੰ ਤਾਂ ਗੜਵੀ ਬਹੁਤ ਸੋਹਣੀ ਲੱਗੀ ਆ।
ਹਾਂ, ਇਹ ਮੰਦਰ ਵਾਲੀ ਸ਼ਾਪ ਲਿਆਂਦੀ ਸੀ।
ਅੱਛਾ, ਅੱਛਾ।
ਜਲ ਅਰਪਿਤ ਕਰਨ ਨੂੰ ਨਾ।
ਹਾਂਜੀ, ਹਾਂਜੀ।
ਸੂਰਯ ਦੇਵ ਨੂੰ।
ਹਾਂਜੀ।
ਹੈ ਤਾਂ ਰਿਚੁਅਲ, ਪਰ ਦੇਖਣਾ ਚਾਹੀਦਾ ਵਾਕਈ ਬਹੁਤ ਫਾਇਦਾ।
ਹਾਂਜੀ, ਬਹੁਤ ਸੋਹਣੀ ਹੈ ਨਾ, ਡਿਜ਼ਾਈਨ ਹੀ ਬਹੁਤ ਵਧੀਆ ਲੱਗਾ ਮੈਨੂੰ ਇਹਦਾ।
ਇਹਦੇ ਵਿੱਚ ਸਾਰਾ ਮਿਕਸਚਰ ਪਾ ਕੇ ਨਾ ਇਹਦਾ, ਪਕੌੜਿਆਂ ਦਾ, ਬੇਸਣ ਬਾਅਦ ਚ ਇਹਦੇ ਵਿੱਚ ਪਾਉਣਾ, ਫਿਰ ਉਹਨੂੰ ਚੰਗੀ ਤਰ੍ਹਾਂ ਏਦਾਂ ਗੁੰਨ ਲੈਣਾ ਵਿੱਚ।
ਹਾਂਜੀ, ਅੱਛਾ।
ਹਾਂ, ਐਨ ਚੰਗੀ ਤਰ੍ਹਾਂ ਮੈਸ਼ ਕਰਕੇ ਫਿਰ ਪਾਣੀ ਪਾਉਣਾ ਜਿਹੜਾ ਪਾਉਣਾ, ਫਿਰ ਨਾਲ ਨਾਲ ਫਟਾਫਟ ਪਕੌੜੇ ਬਣਾਉਣੇ ਆ। ਦੇਖਿਓ ਕਿੰਨੇ ਟੇਸਟੀ ਬਣਦੇ ਫਿਰ ਪਕੌੜੇ।
ਹਾਂਜੀ, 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 ਬਹੁਤ ਵਧੀਆ ਮੀਨੂ।
ਹਾਂਜੀ।
ਬਹੁਤ ਟੇਸਟੀ ਆ, ਮਜ਼ਾ ਆ ਗਿਆ। ਪ੍ਰਿਆਂਸ਼ੂ ਤੇ ਤਨਿਸ਼ ਦੇ ਫੇਵਰੇਟ ਆ ਆਲੂ ਦੇ ਪਰੌਂਠੇ। ਮੈਂ ਉਹਨਾਂ ਨੂੰ ਮਿਸ ਕਰਦੀ ਆਂ ਇਸ ਵੇਲੇ।
ਪੰਜਾਬੀਆਂ ਦੀ ਵੱਖਰੀ ਪਛਾਣ ਆਲੂ ਪਰੌਂਠਿਆਂ ਦੇ ਨਾਲ।
ਵਾਓ।
ਚਲੋ ਹੁਣ ਤੁਸੀਂ ਪਰੌਂਠਾ ਇੰਜੋਏ ਕਰੋ। ਕੈਮਰਾਮੈਨ ਹੁਣ ਛੁੱਟੀ ਤੇ ਚੱਲਾ।
ਹਾਂਜੀ, ਪਕੌੜੇ ਬਣਨੇ ਸ਼ੁਰੂ।
ਜੀ।
ਇਹ ਕੜਾਹੀ ਬੜੀ ਪਿਆਰੀ ਆ।
ਇਹ ਲੋਹੇ ਦੀ ਕੜਾਹੀ ਆ।
ਅੱਛਾ।
ਲੋਹੇ ਦੀ ਕੜਾਹੀ 'ਚ ਸਭ ਕੁਝ ਵਧੀਆ ਹੁੰਦਾ ਆ।
ਅੱਛਾ ਜੀ।
ਹਾਂਜੀ।
ਦੇਖੋ ਮੰਮਾ, ਹਾਂਜੀ। ਹੁਣੀ ਹਲੇ ਤਾਜ਼ਾ ਤਾਜ਼ਾ ਪਿਛਲੇ ਦਿਨਾਂ 'ਚ ਕਮੈਂਟ ਆਇਆ, ਮਾਸੀ ਨੇ ਹੁਣੀ ਦੱਸਿਆ, ਉੱਚੀ ਬੋਲਣਾ ਆ, ਮਾਈਕ ਦਾ ਵੀ ਪੁੱਛਦੇ ਆ।
ਅੱਛਾ ਜੀ।
ਇੱਥੇ ਸਾਰੇ ਤੈਲੇ ਤੇ ਤੈਲੇ ਆ।
3 ਇਨ 1 ਪਕੌੜਾ, ਪਿਆਜ਼, ਆਲੂ ਤੇ ਪਾਲਕ।
ਅੱਛਾ।
ਇੱਕੋ ਜਗ੍ਹਾ ਤੇ।
<laughs> ਇੱਕੋ ਜਗ੍ਹਾ ਤੇ, ਅੱਛਾ।
ਪਾਣੀ ਨਹੀਂ ਹੈਗਾ।
ਹਾਂ, ਆਹ ਸਟਾਈਲ ਵਧੀਆ ਕੋਕੋਨਟ ਆਇਲ ਗਰਮ ਕਰਨ ਦਾ।
ਹਾਂ।
ਮੈਲਟ ਹੋ ਗਿਆ ਨਾ ਇਹਦਾ ਫਿਰ। ਪਰ ਬੋਤਲ ਦਾ ਖਿਆਲ ਰੱਖਿਓ ਜੂਹੀ।
ਬੋਤਲ ਵੀ ਸਾਨੂੰ ਸਬਸਕ੍ਰਾਈਬਰ ਲਿਆ ਕੇ ਦਊਗੇ।
ਬਿਲਕੁਲ, ਬਿਲਕੁਲ।
ਨਾ, ਬੋਤਲ ਨੂੰ ਇੰਦਾ ਕੁੱਕ ਕਰ ਦੂੰਗਾ ਮੈਂ, ਇੰਦਾ ਦਾ।
ਉਹਨਾਂ ਨੇ ਐਡਰੈਸ ਵੀ ਪੁੱਛ ਲੈਣਾ, ਕਹਿਣਾ ਦੱਸੋ, ਅਸੀਂ ਹੁਣੀ ਭੇਜ ਦਿੰਦੇ ਬੋਤਲਾਂ।
ਵਧੀਆ ਵਧੀਆ ਕਮੈਂਟ ਕਰਨ ਸਾਨੂੰ, ਹਨਾ, ਤੇ ਫਿਰ ਉਹਨਾਂ ਕਮੈਂਟਾਂ ਦੇ ਵਿੱਚ ਸਾਨੂੰ ਦੱਸਣ ਕਿ ਕਿਹੜੀ ਕਿਹੜੀਆਂ ਚੀਜ਼ਾਂ ਪਸੰਦ ਆਉਂਦੀਆਂ ਇਹਨਾਂ ਨੂੰ।
ਤੂੰ ਪੁੱਤ, ਇਹਦੇ ਵਿੱਚ ਨਹੀਂ ਪਾਉਣਾ ਪਕੌੜਾ। ਤੈਨੂੰ ਪਤਾ ਨਹੀਂ ਕਿੱਦਾਂ ਇਹ ਚ ਪਾਈ ਦੇ ਆ?
ਮੈਨੂੰ ਪਤਾ।
ਨਹੀਂ, ਨਹੀਂ। ਹਾਂ, ਏਦਾਂ ਛਾਂ ਕੀਤੀ ਨਾ, ਤਾਂ ਉਹਨੇ ਵੀ ਛਾਂ ਕਰਨੀ ਆ ਫੇਰ।
ਛਾਂ ਕਰਕੇ।
ਉਹਨੂੰ ਸਿਮ ਤੇ ਕਰ ਦੋ।
ਉਹਨੂੰ।
ਇਹ ਕੰਮ ਨਹੀਂ ਕਰਨਾ।
ਹਾਂਜੀ, ਇਹ ਆਏ ਅਸੀਂ ਉੱਪਰਲੇ ਪਾਸੇ ਮੀਨੂ ਕੇ ਘਰ ਤੇ ਉਹਨਾਂ ਦਾ ਕਿਚਨ ਗਾਰਡਨ ਛੱਤ ਤੇ ਆ, ਤੇ ਹੁਣ ਮੈਂ ਛੱਤ ਤੇ ਲੈ ਕੇ ਜਾਂਦੀ ਆ। ਹਾਂਜੀ, ਬੈਂਗਣ ਲੁਕਿੰਗ ਲਾਈਕ ਐਗ, ਬਟ ਮੈਂ ਖਾਂਦੀ ਨਹੀਂ, ਪਰ ਦੇਖ ਕੇ ਸੋਹਣੇ ਲੱਗਦੇ ਆ ਕਿ ਐਗ ਵਰਗੇ ਆ। ਫਲਾਵਰਸ। ਵਾਓ, ਕਲਰ ਕਿੰਨੇ ਸੋਹਣੇ ਆ, ਆਈਡੀਆਜ਼ ਕਿੰਨੇ ਪਿਆਰੇ ਆ।
ਵਾਓ। ਮੈਨੂੰ ਆਹ ਤਾਂ ਬਹੁਤ ਸੋਹਣਾ ਆ। ਮੈਨੂੰ ਲੱਗਦਾ ਬਾਥੂ ਬਾਹਰੋਂ ਲਿਆਉਣਾ ਨਹੀਂ ਪੈਂਦਾ ਹੋਣਾ।
ਹੋਰ।
ਕਿੰਨੇ ਸੋਹਣੇ ਬੈਂਗਣ ਆ। ਇਹਨਾਂ ਦਾ ਖੁਦ ਆਪਣਾ ਵੀ ਚੈਨਲ ਆ, ਜਿਹਨਾਂ ਦੇ ਵਿੱਚ ਇਹ ਬਣਾਉਂਦੇ ਹੋਏ ਵਲੌਗ ਬਣਾਉਂਦੇ ਆ ਵੀ। ਉਹਨਾਂ ਦਾ ਆਪਣਾ ਵਲੌਗ ਆ, ਮੈਗਨੈਟਿਕ ਜੂਹੀ ਵਲੌਗ। ਉਹਨਾਂ ਦਾ ਆਪਣਾ ਵੀ ਚੈਨਲ ਆ ਤੇ ਤੁਸੀਂ ਉਹਨਾਂ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜ਼ਰੂਰ। ਵਾਓ, ਆਹ ਦੇਖੋ ਕਿੰਨਾ ਸੋਹਣਾ ਲੱਗਦਾ ਆ ਇਹ। ਮੈਨੂੰ ਲੱਗਦਾ ਵਾਓ ਮੇਰਾ ਤਕੀਆ ਕਲਾਮ ਬਣ ਜਾਣਾ। ਹਰ ਗੱਲ 'ਚ ਵਾਓ ਵਾਓ। ਕਿੰਨਾ ਸੋਹਣਾ ਲੱਗਦਾ ਨਾ ਇੱਥੋਂ। ਇੱਧਰ ਮੰਦਰ ਆ। ਆਹ ਗੱਡੀ ਖੜੀ ਜੂਹੀ ਹੁਣਾਂ ਦੀ। ਇਹ ਹੈ ਜੀ ਹੁਸ਼ਿਆਰਪੁਰ ਦਾ ਨਜ਼ਾਰਾ। ਉੱਪਰੋਂ ਹੁਸ਼ਿਆਰਪੁਰ ਇਸ ਤਰ੍ਹਾਂ ਨਜ਼ਰ ਆ ਰਿਹਾ ਛੱਤ ਤੋਂ। ਹੁਣ ਇਹਨਾਂ ਨੇ ਬਣਾਉਣਾ ਪਿਆ ਵਾ। ਇਹ ਤਾਂ ਬਹੁਤ ਹਨਾ, ਕਾਫੀ, ਹਾਂਜੀ।
ਭਰਤੀ ਪਾਉਂਦੀ 5-5 ਫੁੱਟ ਭਰਤੀ ਹੋ ਜਾਣੀ ਇੱਥੇ।
ਅੱਛਾ।
ਪਲਾਟ ਕੱਟਣੇ ਇਹਨਾਂ ਨੇ।
ਅੱਛਾ, ਉਹ ਤਾਂ ਕਾਫੀ ਭਰਤੀ ਹੈ ਇਹ ਤਾਂ, ਮਾਈ ਗੌਡ, ਇਹ ਤਾਂ ਬਹੁਤ ਜ਼ਿਆਦਾ ਨਾ।
ਬਈ ਬਹੁਤ ਖੇਤ ਇਹ 5 ਫੁੱਟ ਨੀਵਾਂ ਸੀ। ਤੇ ਸਾਰੇ ਭਰਤੀ ਪਾ ਕੇ ਨਹੀਂ ਪਲਾਟ ਕੱਟ ਦੇਣੇ, ਬਹੁਤ ਵਧੀਆ।
ਹਾਂਜੀ, ਇਹ ਕਲੋਨੀ ਹੈ ਹੀ ਬਹੁਤ ਪਿਆਰੀ ਆ, ਨਾਲੇ ਸਿਕਿਉਰ ਆ। ਹਾਂਜੀ। ਹਾਂਜੀ, ਇਹ ਬਿਲਕੁਲ ਆਰਗੈਨਿਕ ਖੇਤੀ ਆ, ਬਹੁਤ ਵਧੀਆ ਖੇਤੀ ਤਾਂ ਨਹੀਂ, ਖੇਤ ਤਾਂ ਨਹੀਂ ਆ, ਬਟ ਸੋਹਣਾ ਆ, ਬਹੁਤ ਵਧੀਆ ਆ। ਜਿੱਦਾਂ ਸਬਜ਼ੀਆਂ ਆਪਣੇ ਘਰ ਦੀਆਂ ਆ, ਹਨਾ, ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਵਿੱਚ ਕੋਈ ਦਵਾਈ ਨਹੀਂ ਹੈਗੀ, ਇਸ ਤਰ੍ਹਾਂ ਦੇ ਕੋਈ ਕੈਮੀਕਲ ਨਹੀਂ ਹੈਗੇ ਕਿ ਅਸੀਂ ਕਹੀਏ ਕਿ ਅਸੀਂ ਖਾ ਕੇ, ਬਿਲਕੁਲ ਆਰਗੈਨਿਕ ਆ, ਸ਼ੁੱਧ ਆ। ਤੇ ਆਹ ਤਾਂ ਬਹੁਤ ਵਧੀਆ ਨਾ ਲਗਾਇਆ ਹੋਇਆ ਭੜਥਾ, ਬੈਂਗਣ ਵਿੱਚ ਲਗਾਏ ਹੋਏ ਆ ਨਾ।
ਹਾਂ, ਬੀਜੇ ਹੋਏ ਆ।
ਬੀਜੇ ਹੋਏ ਨਾ।
ਵਿੱਚ ਵਿੱਚ ਨਾ। ਆਹ ਆ।
ਬਹੁਤ ਸੋਹਣੇ ਆ।
ਹਾਂਜੀ, ਇਹ ਫਿਰ ਬਾਅਦ ਚ ਗਰੋ ਬੈਗ ਵਿੱਚ ਬੀਜ ਦੇਣੇ ਆ।
ਹਾਂਜੀ, ਬਹੁਤ ਵਧੀਆ। ਮੈਨੂੰ ਆਹ ਵੀ ਕਲਰ ਹੀ ਬੜਾ ਪਿਆਰਾ ਲੱਗਾ ਇਹਨਾਂ ਬੈਂਗਣ ਦਾ ਨਾ।
ਹਾਂਜੀ।
ਕਿੰਨੇ ਕੋਤਲ ਜਾਏ, ਅਸੀਂ ਕੋਤਲ ਕਹਿ ਸਕਦੇ ਹਾਂ, ਕੋਤਲ, ਕੋਤਲ।
ਹਾਂਜੀ।
ਜਦੋਂ ਅਸੀਂ ਬਾਂਟੇ ਖੇਡਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਆ ਨਾ, ਅਸੀਂ ਕਹਿੰਦੇ ਹੁੰਦੇ ਕੋਤਲ ਬਾਂਟੇ।
ਫੁੱਲੀ ਆਰਗੈਨਿਕ ਆ।
ਤੇ ਹਾਂਜੀ, ਹਾਂ, ਬਹੁਤ ਵਧੀਆ ਆ।
ਹਾਂਜੀ, ਤੇ ਹੁਣ ਬਲੌਗ ਨੂੰ ਇੱਥੇ ਹੀ ਖਤਮ ਕਰਦੇ ਅਸੀਂ। ਤੇ ਤੁਸੀਂ ਸਾਰਿਆਂ ਨੇ ਦੱਸਣਾ ਆ ਕਿ ਬਲੌਗ ਕਿਸ ਤਰ੍ਹਾਂ ਦਾ ਲੱਗਾ। ਇੱਕ ਵਾਰ ਮੈਂ ਫੇਰ ਕਹਿੰਦੀ ਆ ਕਿ ਮੈਗਨੈਟਿਕ ਜੂਹੀ ਬਲੌਗ ਜਿਹੜਾ ਉਹ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਆ, ਫੋਲੋ ਜ਼ਰੂਰ ਕਰ ਲੈਣਾ ਆ। ਤੇ ਅਸੀਂ ਹੁਣ ਬਲੌਗ ਨੂੰ ਖਤਮ ਕਰ ਰਹੇ ਹਾਂ। ਤੇ ਮੈਨੂੰ ਦੱਸਿਓ ਕਿ ਤੁਹਾਨੂੰ ਬਲੌਗ ਸਾਡਾ ਕਿਸ ਤਰ੍ਹਾਂ ਦਾ ਲੱਗਾ। ਲਾਈਕ, ਸ਼ੇਅਰ, ਕਮੈਂਟਸ, ਸਬਸਕ੍ਰਾਈਬ ਜ਼ਰੂਰ ਕਰਨਾ ਆ। ਆਪਣੇ ਦੋਸਤਾਂ ਨੂੰ, ਆਪਣੇ ਮਿੱਤਰਾਂ ਨੂੰ, ਆਪਣੀਆਂ ਜਿੰਨੇ ਵੀ ਤੁਹਾਡੇ ਤੁਹਾਨੂੰ ਲੱਗਦਾ ਹੈ ਕਿ ਫੈਮਿਲੀ ਬਲੌਗ ਨਾਲ ਪਿਆਰ ਕਰਨ ਵਾਲੇ ਆ, ਉਹਨਾਂ ਸਾਰਿਆਂ ਨੂੰ ਤੁਸੀਂ ਜ਼ਰੂਰ ਕਹਿਣਾ ਕਿ ਐਪਰੀਸ਼ੀਏਟ ਕਰਨ ਸਾਡੇ ਬਲੌਗ ਨੂੰ। ਓਕੇ ਜੀ, thank you ਜੀ, ਧੰਨਵਾਦ ਜੀ, ਸ਼ੁਕਰੀਆ ਜੀ।